ਸਤਿ ਸ਼੍ਰੀ ਅਕਾਲ। ਮੈਂ ਐਕਚੁਅਲੀ ਲਾਈਵ ਤਾਂ ਚੱਲ ਗਈ ਸੀ, ਮੈਨੂੰ ਕੈਮਰਾ ਫਲਿੱਪ ਕਰਨਾ ਨਹੀਂ ਪਤਾ ਲੱਗਿਆ ਕਿੱਥੋਂ ਕਰਨਾ। ਸੌਰੀ, ਮੈਂ ਵਾਪਸ ਆਈ ਹਾਂ। ਤੇ ਕੱਲ੍ਹ ਤੁਹਾਨੂੰ ਦੱਸਿਆ ਸੀ, ਮੈਂ ਸ਼ੇਅਰ ਕੀਤਾ ਸੀ ਕਿ ਮਨੀ ਤੁਹਾਡੇ ਲਈ ਕਿੱਦਾਂ ਵਰਕ ਕਰਦੀ ਹੈ। ਤੇ ਅੱਜ ਆਪਾਂ ਉਹਦਾ ਡਿਟੇਲ 'ਚ ਗੱਲ ਕਰਾਂਗੇ ਕਿ ਜਦੋਂ ਤੁਸੀਂ ਸਹੀ ਜਗ੍ਹਾ ਤੇ ਸਹੀ ਇੰਟਰਸਟ ਰੇਟ ਤੇ ਮਨੀ ਰੱਖਦੇ ਹੋ, ਉਹ ਤੁਹਾਡੇ ਕਿੱਦਾਂ ਤੁਹਾਡੇ ਪੈਸੇ ਨੂੰ ਗਰੋ ਕਰਦੀ ਹੈ ਤੇ ਪੈਸਾ ਤੁਹਾਡੇ ਲਈ ਕਿੱਦਾਂ ਵਰਕ ਕਰਦਾ। ਉਹਨੂੰ ਕਹਿੰਦੇ ਕੰਪਾਊਂਡ ਇੰਟਰਸਟ, ਜਿੱਦਾਂ ਵਿਆਜ ਨੂੰ ਵਿਆਜ ਪੈਂਦਾ ਅੱਗੇ ਤੇ ਉਹਦੇ ਨਾਲ ਤੁਹਾਡੀ ਮਨੀ ਗਰੋ ਹੁੰਦੀ ਆ। ਜੇ ਤੁਹਾਨੂੰ ਵਿਆਜ ਗੁੱਡ ਨਹੀਂ ਮਿਲੂਗਾ ਤੇ ਤੁਹਾਡੀ ਮਨੀ ਗਰੋ ਨਹੀਂ ਹੋ ਸਕਦੀ। ਉਹਦੇ ਲਈ ਇੱਕ ਰੂਲ ਬਣਿਆ, ਰੂਲ ਆਫ ਬਹੱਤਰ। ਮੋਸਟਲੀ ਲੋਕਾਂ ਨੂੰ ਨਹੀਂ ਪਤਾ ਉਹ ਰੂਲ ਆਫ ਬਹੱਤਰ ਕੀ ਹੁੰਦਾ। ਉਹਦੀ ਤੁਹਾਨੂੰ ਮੈਂ ਡਿਟੇਲ 'ਚ ਦੱਸਦੀ ਰੂਲ ਆਫ ਬਹੱਤਰ ਕੀ ਹੁੰਦਾ। ਬਹੱਤਰ ਇੱਕ ਇਹੋ ਜਿਹਾ ਨੰਬਰ ਆ, ਧਿਆਨ ਨਾਲ ਸੁਣਿਓ, ਬਹੱਤਰ ਇੱਕ ਇਹੋ ਜਿਹਾ ਨੰਬਰ ਆ ਜਿਹਨੂੰ ਤੁਸੀਂ ਜਿਹਦੇ ਨਾਲ ਤੁਸੀਂ ਜਿੰਨਾ ਤੁਹਾਡੇ ਇੰਟਰਸਟ ਰੇਟ ਮਿਲਦਾ ਉਹਨੂੰ ਬਹੱਤਰ ਨਾਲ ਡਿਵਾਈਡ ਕਰੋਗੇ, ਜਿੰਨਾ ਆਨਸਰ ਆਊਗਾ। ਫਿਰ ਦੁਬਾਰਾ ਤੁਹਾਨੂੰ ਦੱਸਦਾ, ਬਹੱਤਰ ਇੱਕ ਇਹੋ ਜਿਹਾ ਨੰਬਰ ਆ, ਉਹਨੂੰ ਰੱਖ ਕੇ ਜਿੰਨਾ ਤੁਹਾਡਾ ਇੰਟਰਸਟ ਰੇਟ ਤੁਹਾਨੂੰ ਮਿਲਦਾ, ਤੁਸੀਂ ਜਿੱਥੇ ਵੀ ਰੱਖਦੇ ਤੁਹਾਨੂੰ ਪਤਾ ਹੀ ਹੁੰਦਾ ਇੰਟਰਸਟ ਰੇਟ ਕਿੰਨਾ ਮਿਲ ਰਿਹਾ, ਉਹਦੇ ਨਾਲ ਡਿਵਾਈਡ ਕਰੋਗੇ, ਜਿੰਨਾ ਆਨਸਰ ਆਊਗਾ ਉਹ ਤੁਹਾਡਾ ਓਨੇ ਸਾਲ 'ਚ ਤੁਹਾਡੀ ਮਨੀ ਡਬਲ ਹੁੰਦੀ ਆ। ਆਪਾਂ ਇੰਡੀਆ ਸੁਣਦੇ ਨੇ ਦਸ ਸਾਲ ਬਾਅਦ ਮਨੀ ਡਬਲ ਹੁੰਦੀ, ਪੰਦਰਾਂ ਸਾਲ ਬਾਅਦ। ਉਹਦੇ ਲਈ ਆਪਣੇ ਆਪ ਤੁਹਾਨੂੰ ਪਤਾ ਲੱਗੂਗਾ ਤੁਹਾਡੀ ਮਨੀ ਕਦੋਂ ਡਬਲ ਹੁੰਦੀ ਆ। ਇਹਦੇ ਲਈ ਤੁਹਾਨੂੰ ਆਪਾਂ ਤੁਹਾਨੂੰ ਐਗਜ਼ਾਮਪਲਸ ਦਵਾਂਗੇ। ਜਿੱਦਾਂ ਬਹੱਤਰ ਰੂਲ ਆ, ਛੇ ਪਰਸੈਂਟ ਤੇ ਤੁਹਾਡੀ ਮਨੀ ਤੁਸੀਂ ਰੱਖੀ ਆ, ਛੇ ਪਰਸੈਂਟ ਤੁਹਾਨੂੰ ਇੰਟਰਸਟ ਮਿਲ ਰਿਹਾ। ਲਾ ਲਓ ਆ ਦੇਖੋ, ਛੇ ਪਰਸੈਂਟ ਤੁਹਾਨੂੰ ਇੰਟਰਸਟ ਮਿਲ ਰਿਹਾ। ਤੁਸੀਂ ਬਹੱਤਰ ਨੂੰ ਰੱਖਣਾ, ਛੇ ਦੇ ਨਾਲ ਡਿਵਾਈਡ ਕਰਨਾ, ਇਹਦਾ ਮਤਲਬ ਤੁਹਾਡੀ ਮਨੀ ਜਿਹੜੀ ਆ ਉਹ ਬਾਰਾਂ ਸਾਲ 'ਚ ਡਬਲ ਹੋਣੀ ਆ। ਇੱਕ ਵਾਰੀ ਫੇਰ ਰਿਪੀਟ ਕਰਦਾ, ਬਹੱਤਰ ਡਿਵਾਈਡ ਬਾਈ ਛੇ, ਬਾਰਾਂ ਆਇਆ, ਬਾਰਾਂ ਸਾਲ। ਜਿੱਥੇ ਵੀ ਤੁਸੀਂ ਮਨੀ ਰੱਖੀ ਉਹ ਬਾਰਾਂ ਸਾਲ ਬਾਅਦ ਡਬਲ ਰੱਖਣੀ ਆ, ਹੋਣੀ ਆ। ਇਹ ਦੇਖੋ ਦੱਸਦਾ, ਤੁਸੀਂ ਬੈਂਕ 'ਚ ਮਨੀ ਰੱਖਦੇ ਹੋ, ਬੈਂਕ ਮਾੜਾ ਨਹੀਂ, ਬਹੁਤ ਗੁੱਡ ਆ, ਠੀਕ ਹੈ, ਤੁਹਾਡੇ ਰੋਜ਼ ਦੀਆਂ ਲੋੜਾਂ ਲਈ ਬਹੁਤ ਵਧੀਆ ਵਾ, ਸੇਫ ਬਹੁਤ ਆ। ਇੱਕ ਪਰਸੈਂਟ ਦਿੰਦੇ ਆ। ਤੁਸੀਂ ਬਹੱਤਰ ਨੂੰ ਇੱਕ ਨਾਲ ਡਿਵਾਈਡ ਕਰੋਗੇ, ਆਨਸਰ ਆਉਣਾ ਬਹੱਤਰ। ਤੁਹਾਡੀ ਮਨੀ ਕਿੰਨੇ ਸਾਲਾਂ 'ਚ ਡਬਲ ਹੋਣੀ ਆ? ਬਹੱਤਰ ਸਾਲਾਂ 'ਚ। ਤੁਸੀਂ ਸੋਚਦੇ ਹੋ ਡਬਲ ਮਨੀ ਹੁੰਦੀ ਤੁਸੀਂ ਵੇਖ ਲੋਗੇ? ਨੈਵਰ, ਰਾਈਟ? ਆਪਾਂ ਚਲੋ ਆਪਾਂ ਜਿਹੜੀ ਐਗਜ਼ਾਮਪਲ ਲੈ ਕੇ ਚੱਲਦੇ ਸੀ, ਬਹੱਤਰ ਨੂੰ ਛੇ ਨਾਲ ਡਿਵਾਈਡ ਕੀਤਾ ਬਾਰਾਂ ਸਾਲ। ਐਗਜ਼ਾਮਪਲ ਇਹ ਆ ਕਿ ਦਸ ਹਜ਼ਾਰ ਡਾਲਰ ਆ ਤੁਹਾਡੇ ਕੋਲ, ਆ ਦੇਖੋ ਦਸ ਹਜ਼ਾਰ ਡਾਲਰ ਆ, ਛੇ ਪਰਸੈਂਟ ਤੇ ਤੁਸੀਂ ਰੱਖਿਆ, ਬਾਰਾਂ ਸਾਲ ਬਾਅਦ ਡਬਲ ਹੋਣਾ। ਅੱਜ ਰੱਖਿਆ, ਬਾਰਾਂ ਸਾਲ ਬਾਅਦ ਕਿੰਨਾ ਹੋਣਾ? ਵੀਹ ਹਜ਼ਾਰ ਇੱਕ ਸੌ ਇੱਕੀ। ਕੰਪਾਊਂਡ ਇੰਟਰਸਟ ਨੂੰ ਇੰਟਰਸਟ ਪੈਣਾ ਨਾ ਅੱਗੇ। ਬਾਰਾਂ ਸਾਲ ਬਾਅਦ ਵੀਹ ਹਜ਼ਾਰ ਇੱਕ ਸੌ ਇੱਕੀ ਹੋਣਾ। ਫਿਰ ਅਗਲੇ ਬਾਰਾਂ ਸਾਲ ਬਾਅਦ ਤੁਸੀਂ ਆਪਣੇ ਰਿਟਾਇਰਮੈਂਟ ਲਈ ਸਮਝੋ ਮਨੀ ਰੱਖੀ ਆ, ਅਗਲੇ ਬਾਰਾਂ ਸਾਲ ਬਾਅਦ ਚੌਵੀ ਸਾਲ ਹੋ ਜਾਣੇ ਆ। ਕਿੰਨੀ ਮਨੀ ਹੋ ਜਾਣੀ? ਚਾਲੀ ਹਜ਼ਾਰ ਚਾਰ ਸੌ ਉਣਾਨਵੇਂ। ਫਿਰ ਅਗਲੇ ਬਾਰਾਂ ਸਾਲ ਛੱਤੀ, ਮਨੀ ਕਿੰਨੀ ਹੋ ਜਾਣੀ ਆ? ਇਕਾਸੀ ਹਜ਼ਾਰ ਚਾਰ ਸੌ ਬਹੱਤਰ। ਠੀਕ ਹੈ। ਇਹ ਕਿੰਨੇ ਤੇ ਰੱਖਿਆ ਸੀ ਆਪਾਂ? ਛੇ ਪਰਸੈਂਟ ਤੇ। ਫਿਰ ਤੁਸੀਂ ਕੋਸ਼ਿਸ਼ ਕਰਦੇ ਹੋ ਕੋਈ ਵਧੀਆ ਜਗ੍ਹਾ ਲੱਭੇ ਜਿੱਥੇ ਅੱਠ ਪਰਸੈਂਟ ਤੇ। ਮੇਰੇ ਕੋਲ ਨਹੀਂ ਕੋਈ ਜਗ੍ਹਾ, ਮੈਂ ਤੁਹਾਨੂੰ ਸਿਰਫ ਇਹ ਦੱਸਣ ਦੀ ਮਨੀ ਵਰਕ ਕਿੱਦਾਂ ਕਰਦੀ ਆ। ਮੈਂ ਕੋਈ ਸੇਲ ਪਰਚੇਜ ਦੀ ਗੱਲ ਨਹੀਂ ਕਰ ਰਹੀ, ਮੈਂ ਸਿਰਫ ਮਨੀ ਵਰਕ ਕਿੱਦਾਂ ਕਰਦੀ ਆ। ਮਨੀ ਨੂੰ ਤੁਸੀਂ ਵਧੀਆ ਜਗ੍ਹਾ ਰੱਖੋਗੇ ਤੇ ਮਨੀ ਤੁਹਾਡੇ ਲਈ ਵਰਕ ਕਰਦੀ, ਮੈਂ ਉਹਦੇ ਬਾਰੇ ਐਕਸਪਲੇਨ ਕਰ ਰਹੀ ਹਾਂ, ਮੈਂ ਕੋਈ ਸੇਲ ਨਹੀਂ ਕਰ ਰਹੀ। ਸੋਚੋ ਤੁਸੀਂ ਅੱਠ ਪਰਸੈਂਟ ਲਾ ਲਓ, ਅੱਠ ਪਰਸੈਂਟ ਆ, ਅੱਠ ਪਰਸੈਂਟ ਮਿਲ ਗਿਆ ਤੁਹਾਨੂੰ ਕਿਤੇ, ਅੱਠ ਪਰਸੈਂਟ ਅੱਠ ਪਰਸੈਂਟ ਤੇ ਤੁਹਾਨੂੰ ਕਿਤੇ ਮਿਲ ਗਿਆ। ਕਿੰਨੇ ਸਾਲਾਂ 'ਚ ਮਨੀ ਡਬਲ ਹੋਣੀ ਆ? ਬਹੱਤਰ ਡਿਵਾਈਡ ਬਾਈ ਅੱਠ, ਨੌ ਸਾਲਾਂ ਵਿੱਚ ਤੁਹਾਡੀ ਮਨੀ ਡਬਲ ਹੋਣੀ ਆ। ਸਮਝ ਗਏ ਨਾ? ਨੌ ਸਾਲਾਂ 'ਚ ਡਬਲ ਹੋਈ ਮਨੀ। ਉਹੀ ਦਸ ਹਜ਼ਾਰ ਜਿਹੜਾ ਛੇ ਪਰਸੈਂਟ ਤੇ ਰੱਖਿਆ ਸੀ ਆਹ ਵਾਲਾ, ਇਹੋ ਤੁਸੀਂ ਇੱਥੇ ਰੱਖੋ ਅੱਠ ਪਰਸੈਂਟ ਤੇ। ਨੌ ਸਾਲਾਂ ਬਾਅਦ ਇਹ ਕਿੰਨੀ ਪੈਸੇ ਹੋ ਜਾਣੇ ਆ? ਉੱਨੀ ਹਜ਼ਾਰ ਨੌ ਸੌ ਨੱਬੇ। ਫਿਰ ਅਗਲੇ ਫਿਰ ਨੌ ਸਾਲ ਬਾਅਦ, ਅਠਾਰਾਂ ਸਾਲ ਬਾਅਦ ਉਨਤਾਲੀ ਹਜ਼ਾਰ ਨੌ ਸੌ ਸੱਠ। ਫਿਰ ਨੌ ਸਾਲ ਬਾਅਦ ਇੱਥੇ ਹੁਣ ਤੁਹਾਡੀ ਚਾਰ ਵਾਰੀ ਮਨੀ ਵਧਣੀ ਆ, ਤੇ ਤਿੰਨ ਵਾਰੀ ਵਧੀ ਸੀ, ਇੱਥੇ ਚਾਰ ਵਾਰੀ ਮਨੀ ਵਧਣੀ। ਉਹ ਛੱਤੀ ਸਾਲ ਤੱਕ ਮਨੀ ਕਿੰਨੀ ਹੋ ਗਈ ਤੁਹਾਡੀ? ਇੱਕ ਲੱਖ ਇੱਕ ਲੱਖ ਉਣਾਨਵੇਂ ਹਜ਼ਾਰ ਛੇ ਸੌ ਬਿਆਸੀ। ਇੱਥੇ ਕਿੰਨੀ ਹੋਈ ਸੀ? ਇਕਿਆਸੀ ਹਜ਼ਾਰ। ਮਨੀ ਓਨੀ, ਟਾਈਮ ਓਨਾ। ਫਰਕ ਕਿੱਥੇ ਪਿਆ? ਇੰਟਰਸਟ ਰੇਟ 'ਚ। ਅੱਠ ਪਰਸੈਂਟ ਹੀ, ਉਹ ਛੇ ਪਰਸੈਂਟ ਹੀ, ਠੀਕ। ਕਿੰਨੀ ਮਨੀ ਹੋ ਗਈ? ਇੱਕ ਲੱਖ ਉਣਾਨਵੇਂ ਹਜ਼ਾਰ ਛੇ ਸੌ ਬਿਆਸੀ। ਚਲੋ ਲਾ ਲਓ ਤੁਸੀਂ ਕੋਈ ਬਹੁਤ ਹੀ ਵਧੀਆ ਤੁਹਾਨੂੰ ਜਗ੍ਹਾ ਮਿਲਦੀ ਆ ਜਿੱਥੇ ਸੇਫ ਵੀ ਆ, ਸਭ ਕੁਝ ਆ, ਉੱਥੇ ਤੁਸੀਂ ਮਨੀ ਰੱਖ ਦਿਓ। ਕਿੰਨਾ ਮਿਲਦਾ ਤੁਹਾਨੂੰ? ਦਸ ਪਰਸੈਂਟ। ਦਸ ਪਰਸੈਂਟ ਤੁਹਾਨੂੰ ਮਿਲਦਾ ਕਿਤੇ। ਬਹੁਤ ਵਧੀਆ ਜਗ੍ਹਾ ਲੱਭੀ, ਮੇਰੇ ਕੋਲ ਨਹੀਂ ਹੈਗੀ। ਮੈਂ ਤੁਹਾਨੂੰ ਇਹ ਦੱਸਾਂ, ਮੈਂ ਤੁਹਾਨੂੰ ਇਹ ਦੱਸ ਰਹੀ ਹਾਂ ਵੀ ਮਨੀ ਕਿੱਦਾਂ ਵਰਕ ਕਰਦੀ ਆ। ਬਹੱਤਰ ਨੂੰ ਡਿਵਾਈਡ ਬਾਈ ਦਸ, ਸੱਤ ਸਾਲ ਦੋ ਮਹੀਨਿਆਂ ਚ ਤੁਹਾਡੀ ਮਨੀ ਡਬਲ ਹੋਣੀ ਆ। ਉਹੀ ਦਸ ਹਜ਼ਾਰ ਚੁੱਕ ਕੇ ਦਸ ਪਰਸੈਂਟ ਤੇ ਤੁਸੀਂ ਇੱਥੇ ਰੱਖਿਆ, ਹੁਣ ਹਰ ਸੱਤ ਸਾਲ ਦੋ ਮਹੀਨੇ ਬਾਅਦ ਤੁਹਾਡੀ ਮਨੀ ਡਬਲ ਹੋਣੀ ਆ। ਅਗਲੇ ਸੱਤ ਸਾਲ ਦੋ ਮਹੀਨੇ 'ਚ ਕਿੰਨੀ? ਉੱਨੀ ਹਜ਼ਾਰ ਚਾਰ ਸੌ ਉਣਾਨਵੇਂ, ਚਾਰ ਸੌ ਸਤਾਸੀ। ਫਿਰ ਅਗਲੇ ਪੰਦਰਾਂ, ਬਾਈ, ਦੋ ਮਹੀਨੇ ਨਾਲ ਚਲੋ ਸ਼ੋਅ ਨਹੀਂ ਕੀਤੇ, ਉਹੀ ਛੱਤੀ ਸਾਲ ਤੱਕ ਤੁਸੀਂ ਜਾਣਾ ਹੈ। ਇੱਥੇ ਤੁਹਾਡੀ ਮਨੀ ਕਿੰਨੀ ਬਣਨੀ ਆ? ਨੌਂ ਤਿੰਨ ਤਿੰਨ ਜ਼ੀਰੋ ਨੌਂ ਇੱਕ ਦੋ ਛੇ, ਤਿੰਨ ਲੱਖ ਨੌ ਹਜ਼ਾਰ। ਮਨੀ ਓਨੀ, ਟਾਈਮ ਓਨਾ, ਫਰਕ ਕਿੱਥੇ ਪਿਆ? ਇੰਟਰਸਟ ਰੇਟ 'ਚ। ਤੇ ਮੈਂ ਤੁਹਾਨੂੰ ਪਹਿਲਾਂ ਐਗਜ਼ਾਮਪਲ ਦੇ, ਤੁਸੀਂ ਮਨੀ ਕਿਤੇ ਰੱਖੀ ਰੱਖਦੇ ਹੋ, ਕਦੀ ਪੁੱਛਿਆ ਕਿੰਨਾ ਇੰਟਰਸਟ ਰੇਟ? ਜੇ ਰੱਖੋ ਵੀ ਤੇ ਇੱਕ ਪਰਸੈਂਟ ਵੱਧ ਤੋਂ ਵੱਧ ਸੀ ਡੀ ਤੇ ਤੁਹਾਨੂੰ ਦੋ ਪਰਸੈਂਟ, ਦੋ ਪਰਸੈਂਟ ਤੇ ਛੱਤੀ ਸਾਲਾਂ 'ਚ ਤੁਹਾਡੀ ਡਬਲ। ਲਾ ਲਓ ਵੀ ਆਹ ਤੁਸੀਂ ਦਸ ਹਜ਼ਾਰ ਰੱਖਿਆ, ਇਹ ਸੀ ਡੀ 'ਚ ਦੋ ਪਰਸੈਂਟ ਤੇ ਰੱਖਿਆ, ਛੱਤੀ ਸਾਲਾਂ ਬਾਅਦ ਤੁਹਾਡਾ ਵੀਹ ਹਜ਼ਾਰ ਆਉਣਾ ਹੈ। ਇੱਥੇ ਤੁਹਾਡਾ ਕਿੰਨਾ ਆਇਆ? ਤਿੰਨ ਲੱਖ ਨੌ ਹਜ਼ਾਰ। ਸਾਡੀ ਮਨੀ ਆ, ਅਸੀਂ ਕਿਉਂ ਨਹੀਂ ਲੱਭਦੇ ਕਿ ਜਿੱਥੇ ਤੁਹਾਨੂੰ ਇੰਟਰਸਟ ਰੇਟ ਜ਼ਿਆਦਾ ਮਿਲੇ, ਸਾਡੀ ਹਾਰਡ ਵਰਕ ਦੀ ਕਮਾਈ ਜਿਹੜੀ ਆ ਉਹ ਗਰੋ ਹੋਵੇ। ਉਹੀ ਤੁਹਾਡਾ ਜੇ ਇੱਥੇ ਦੋ ਪਰਸੈਂਟ ਤੇ ਰੱਖਿਆ ਹੁੰਦਾ ਵੀਹ ਹਜ਼ਾਰ ਹੋਣਾ ਸੀ, ਕਜਾ ਤੁਹਾਡਾ ਤਿੰਨ ਲੱਖ ਨੌ ਹਜ਼ਾਰ ਹੋ ਗਿਆ। ਕਿੰਨਾ ਫਰਕ ਪਿਆ? ਇਹੋ ਮਨੀ ਤੁਹਾਡੀ ਫਿਰ ਵਰਕ ਹੀ ਕਰੂ। ਜਿਹੜੇ ਤੇ ਵੀਹ ਹਜ਼ਾਰ ਕੱਢ ਲਓ ਤੇ ਬਾਕੀ ਨੌ ਦੋ ਲੱਖ ਤੇ ਨੱਬੇ ਹਜ਼ਾਰ ਉਹ ਤੁਹਾਡਾ ਮਨੀ ਤੁਹਾਡਾ ਵਰਕ ਕਰਨ ਡਈ ਆ। ਉਹਦੇ ਵੀ ਤੁਹਾਨੂੰ ਮੈਂ ਇੱਕ ਹੋਰ ਐਗਜ਼ਾਮਪਲ ਵੀ ਦਿੰਦੀ ਹਾਂ। ਹੋਰ ਐਗਜ਼ਾਮਪਲ ਆ ਦੇਖੋ, ਐਗਜ਼ਾਮਪਲ ਕੀ ਆ ਕਿ ਲਾ ਲਓ ਤੁਸੀਂ ਆ ਮਨੀ ਹੰਡਰਡ ਡਾਲਰ ਆ, ਪੰਜ ਪਰਸੈਂਟ ਇੰਟਰਸਟ ਮਿਲਦਾ ਕਿਤੇ ਤੋਂ ਰੱਖੀ, ਪੰਜ ਪਰਸੈਂਟ ਤੇ ਕਿਤੇ ਵੀ ਰੱਖ ਲਈ। ਮੈਂ ਤੁਹਾਨੂੰ ਇਹ ਦੱਸਣ ਦੀ ਵੀ ਇੰਟਰਸਟ ਰੇਟ ਕਿੱਦਾਂ ਵਰਕ ਕਰਦਾ ਮਨੀ। ਜਦੋਂ ਤੁਹਾਨੂੰ ਪੰਜ ਪਰਸੈਂਟ ਉਹਨਾਂ ਇੰਟਰਸਟ ਦਿੱਤਾ ਨਾ, ਉਹਦੇ ਤੁਹਾਨੂੰ ਇਨਕਮ ਟੈਕਸ ਪੱਚੀ ਪਰਸੈਂਟ ਪੈਣਾ। ਕਿੰਨਾ ਪੈਣਾ? ਇੱਕ ਡਾਲਰ ਤੇ ਪੱਚੀ ਸੈਂਟ। ਸੌ ਤੇ ਪੰਜ ਦਿੱਤਾ, ਇੱਕ ਪੱਚੀ ਤੁਹਾਡਾ ਉਹਨੇ ਕੱਟ ਲਿਆ। ਕਿੰਨਾ ਰਹਿ ਗਿਆ? ਇੱਕ ਸੌ ਤਿੰਨ ਡਾਲਰ ਪਝੱਤਰ ਸੈਂਟ। ਤੇ ਮਹਿੰਗਾਈ ਕਿੰਨੀ ਆ? ਇਨਫਲੇਸ਼ਨ ਕਿੰਨੀ ਆ? ਤਿੰਨ ਪਰਸੈਂਟ ਅਮਰੀਕਾ ਦੀ ਆ ਪੂਰੇ ਦੀ। ਕੈਲੀਫੋਰਨੀਆ ਆਪਣਾ ਬਹੁਤ ਹੀ ਮਹਿੰਗਾ ਏਰੀਆ, ਇੱਥੇ ਛੇ ਪਰਸੈਂਟ ਆ। ਚਲੋ ਆਪਾਂ ਪੂਰੇ ਅਮਰੀਕਾ ਦੀ ਗੱਲ ਕਰੀਏ, ਕੋਈ ਆਪਣੇ ਭੈਣ ਭਰਾ ਮੈਂ ਬਾਕੀ ਸਟੇਟਾਂ 'ਚੋਂ ਆ। ਤਿੰਨ ਪਰਸੈਂਟ ਮਹਿੰਗਾਈ ਖਾ ਗਈ, ਤੁਹਾਨੂੰ ਬਚਿਆ ਕਿੰਨਾ? ਪਝੱਤਰ ਸੈਂਟ। ਸੌ ਡਾਲਰ ਜਮ੍ਹਾਂ ਕਰੋਗੇ ਪੰਜ ਪਰਸੈਂਟ ਤੇ ਪਝੱਤਰ ਸੈਂਟ ਬਚਣੇ ਆ।
ਤੁਸੀਂ ਕਿੱਥੇ ਰੱਖਦੇ ਹੋ? ਇੱਕ ਪਰਸੈਂਟ, ਦੋ ਪਰਸੈਂਟ। ਤੁਹਾਡਾ ਜਿਹੜਾ ਸੌ ਡਾਲਰ ਹੈ ਨਾ, ਇਹ ਸਤਾਨਵੇਂ ਡਾਲਰ ਹੀ ਰਹਿ ਜਾਂਦਾ। ਤੁਹਾਡੀ ਕਮਾਈ, ਤੁਸੀਂ ਉਹਨੂੰ ਲੂਜ਼ ਕਿਉਂ ਕਰ ਰਹੇ ਹੋ? ਉਹਨੂੰ ਆਪਾਂ ਵਧਾਉਣਾ ਕਿ ਘਟਾਉਣਾ? ਇਹ ਥੋੜ੍ਹੀ ਆਪਾਂ ਕੰਮ ਕਰੀ ਜਾਣਾ ਅਤੇ ਵੇਖਣਾ ਹੀ ਨਹੀਂ ਕਿੱਥੇ ਕਿਹੜੇ ਖੂਹ ਸੁੱਟੀ ਜਾਂਦੇ ਮਨੀ। ਇਹਦਾ ਐਗਜ਼ੈਂਪਲ ਇਹ ਆ ਵੀ ਘੱਟ ਤੋਂ ਘੱਟ ਪੰਜ ਪਰਸੈਂਟ ਜਿੱਥੇ ਮਿਲਦਾ, ਤੁਸੀਂ ਉੱਥੇ ਮਨੀ ਰੱਖਣੀ ਆ, ਇਹਦੋਂ ਘੱਟ ਕਿਤੇ ਨਹੀਂ ਰੱਖਣੀ। ਉਦੋਂ ਚੰਗਾ ਘਰੇ ਰੱਖੋ, ਕਮ ਸੇ ਕਮ ਆਹ ਦੋ ਚੀਜ਼ਾਂ ਤੋਂ, ਟੈਕਸ ਤੋਂ ਅਤੇ ਇਨਫਲੇਸ਼ਨ ਤੋਂ। ਤਾਂ ਚਲੋ ਇਹਦੇ 'ਤੇ ਫਰਕ ਨਹੀਂ ਪੈਣਾ, ਟੈਕਸ 'ਤੇ ਬਚਾ ਲਓਗੇ, ਪਰ ਘਰ ਸੇਫ ਥੋੜ੍ਹੀ ਆ। ਠੀਕ ਹੈ ਨਾ? ਤੁਸੀਂ ਰਾਤ ਨੂੰ ਨੀਂਦ ਨਹੀਂ ਆਊਗੀ ਤੁਹਾਨੂੰ ਜੇ ਘਰੇ ਪੈਸੇ ਰੱਖੋਗੇ ਤੇ। ਇਸ ਕਰਕੇ ਕਦੀ ਵੀ ਜਿੱਥੇ ਵੀ ਪੈਸੇ ਰੱਖਣੇ, ਤੁਹਾਨੂੰ ਜਿਹੜਾ ਰੇਟ ਆਫ ਰਿਟਰਨ ਆ, ਉਹ ਤੁਹਾਨੂੰ ਗੁੱਡ ਮਿਲਣਾ ਚਾਹੀਦਾ, ਕਦੀ ਵੀ, ਕਦੀ ਵੀ ਕਿਤੇ। ਚਲੋ ਹੁਣ ਤੁਹਾਨੂੰ ਆਪਾਂ ਥੋੜ੍ਹੇ ਜਿਹੇ ਮਨੀ ਸੇਵ ਕਰਨ ਬਾਰੇ ਵੀ ਦੱਸ ਦਿੰਦੇ ਹਾਂ। ਲਾ ਲਓ ਕਿ ਆਪਾਂ, ਮੈਂ ਮੋਸਟਲੀ ਲੋਕਾਂ ਕੋਲ ਜਾਂਦੀ ਹਾਂ, ਉਹ ਮੈਨੂੰ ਕਹਿੰਦੇ ਆ ਵੀ ਨਹੀਂ, ਸਾਡੇ ਕੋਲ ਤਾਂ ਪੈਸੇ ਨਹੀਂ ਹੈਗੇ, ਸਟਾਰਬਕਸ ਲਈ ਪੈਸੇ ਹੈਗੇ ਆ, ਸ਼ੋਪਿੰਗ ਲਈ ਪੈਸੇ ਹੈਗੇ ਨਹੀਂ ਹੈਗੇ ਆ, ਪਰ ਸੇਵ ਕਰਨ ਲਈ ਪੈਸੇ ਨਹੀਂ ਹੈਗੇ। ਮੈਂ ਐਗਜ਼ੈਂਪਲ ਦਿੰਦੀ, ਜੇ ਤੁਸੀਂ ਸੱਠ ਹਜ਼ਾਰ ਸਾਲ ਦਾ ਬਣਾਉਂਦੇ ਆ, ਇਹ ਐਗਜ਼ੈਂਪਲ ਆ, ਇਹਨੂੰ ਕਹਿੰਦੇ ਤੁਸੀਂ ਬਣਾਉਂਦੇ ਬਣਾਉਂਦੇ ਹੋ, ਤੁਸੀਂ ਦਸ ਪਰਸੈਂਟ, ਅਸੀਂ ਸਾਡੇ ਆਪਾਂ ਸਿੱਖ ਧਰਮ 'ਚ ਹੈਗਾ ਵਾ ਵੀ ਦਸ ਤੁਸੀਂ ਦਸਵੰਧ ਕੱਢਣਾ, ਜਿਹੜੇ ਗੁਰੂ ਘਰ ਨੂੰ ਦਿੰਦੇ ਹਮੇਸ਼ਾ ਹੀ। ਜਿਹੜਾ ਵੀ ਕਮਾਉਂਦਾ, ਜਿਹੜਾ ਇਸ ਗੱਲ ਨੂੰ ਮੰਨਦਾ, ਦਸ ਪਰਸੈਂਟ ਦਸਵੰਧ ਕਰਦੇ ਆ ਗੁਰੂ ਘਰ ਨੂੰ ਦੇਣ ਲਈ। ਤੁਸੀਂ ਸੋਚੋ, ਦਸ ਪਰਸੈਂਟ ਤੁਸੀਂ ਆਪਣੇ ਲਈ ਸੇਵ ਕਰੋ, ਆਪਣੇ ਲਈ ਦਸ ਪਰਸੈਂਟ ਉਹਨੂੰ ਤੁਸੀਂ ਸੇਵ ਕਰੋ ਹਰ ਮਹੀਨੇ। ਲਾ ਲਓ ਤੁਸੀਂ ਪੰਜ ਸੌ ਡਾਲਰ ਮਹੀਨੇ ਦਾ ਸੇਵ ਕਰਦੇ ਹੋ, ਸਤਾਰਾਂ ਡਾਲਰ ਰੋਜ਼ ਦੇ ਬਣਦੇ ਆ। ਤੁਸੀਂ ਸਟਾਰਬਕਸ 'ਤੇ ਜਾਓਗੇ ਤੇ ਵੀਹ ਪੱਚੀ ਡਾਲਰ ਤੋਂ ਘੱਟ ਨਹੀਂ ਤੁਸੀਂ ਖਰਚਣੇ। ਸਿਰਫ ਸਤਾਰਾਂ ਡਾਲਰ ਐਵਰੀ ਡੇ, ਪੰਜ ਸੌ ਡਾਲਰ ਮਹੀਨੇ ਦਾ। ਐਗਜ਼ੈਂਪਲ ਆ, ਬੰਦਾ ਥੋੜ੍ਹਾ ਤੀਹ ਹਜ਼ਾਰ ਕਮਾਉਂਦਾ ਤੇ ਢਾਈ ਸੌ ਜਮ੍ਹਾਂ ਕਰ ਲਏ, ਠੀਕ ਹੈ ਨਾ? ਇਹਨੂੰ ਤੁਸੀਂ ਤੀਹ ਸਾਲ ਲਈ ਅੱਠ ਪਰਸੈਂਟ ਦੇ ਜੇ ਆ ਜਿਹੜੇ ਪੈਸੇ ਪੰਜ ਸੌ ਡਾਲਰ ਅੱਠ ਪਰਸੈਂਟ 'ਤੇ ਕਿਤੇ ਜਮ੍ਹਾਂ ਕਰਦੇ ਹੋ ਨਾ, ਤੀਹ ਸਾਲਾਂ ਬਾਅਦ ਤੁਹਾਡਾ ਸੱਤ ਲੱਖ ਪੰਤਾਲੀ ਹਜ਼ਾਰ ਬਣ ਜਾਣਾ। ਉੱਦਾਂ ਤੁਸੀਂ ਖਾ ਹੀ ਲੈਣਾ, ਪੀ ਲੈਣਾ, ਕਿੰਨੀ ਕੁ ਦੇਰ ਉਹਦਾ ਸਟਾਰਬਕਸ ਦਾ, ਉਹਦਾ ਬਾਹਰ ਦੇ ਖਾਧੇ ਦਾ ਕਿੰਨਾ ਕੁ ਦੇਰ ਅਸਰ ਰਹਿਣਾ? ਅਤੇ ਜਦੋਂ ਤੁਸੀਂ ਆਹ ਤੁਹਾਡੇ ਉਹ ਉਮਰ ਹੋ ਗਈ ਬੁਢਾਪੇ 'ਚ, ਸੱਤ ਲੱਖ ਪੰਤਾਲੀ ਹਜ਼ਾਰ ਤੁਹਾਡੇ ਕਿੰਨੇ ਕੰਮ ਆਉਣਾ? ਚੱਲ ਲਾ ਲਓ ਜੇ ਬਾਈ ਚਾਂਸ ਤੁਹਾਨੂੰ ਦਸ ਪਰਸੈਂਟ ਕਿਤੇ ਮਿਲ ਜਾਂਦਾ, ਜਿੱਦਾਂ ਮੈਂ ਪਹਿਲਾਂ ਐਗਜ਼ੈਂਪਲ ਦਿੱਤੀ ਸੀ, ਉਹੋ ਹੀ ਪੰਜ ਸੌ ਡਾਲਰ ਮਹੀਨੇ ਦਾ, ਸਤਾਰਾਂ ਡਾਲਰ ਐਵਰੀ ਡੇ, ਕਿੰਨਾ ਬਣਦਾ? Million dollar, one million dollar ਬਣ ਜਾਂਦਾ, ਜਿਹੜਾ ਤੁਹਾਡੇ ਬੁਢਾਪੇ ਲਈ ਬਹੁਤ ਵਧੀਆ ਰਿਟਾਇਰਮੈਂਟ ਆ ਤੁਹਾਡੀ। ਮਿਲੀਅਨ ਡਾਲਰ ਜਿਹਦੇ ਕੋਲ ਆ ਨਾ ਬੁਢਾਪੇ 'ਚ, ਤੇ ਉਹਦੇ ਨਾਲ ਦਾ ਕੋਈ ਨਹੀਂ। ਇੱਜ਼ਤ ਕਰਦੇ ਬੱਚੇ ਵੀ ਤੁਹਾਡੀ, ਤੇ ਤੁਹਾਡੀ ਵੀ ਟੌਰ ਹੁੰਦੀ ਵੀ ਮੇਰੇ ਕੋਲ ਮਿਲੀਅਨ ਡਾਲਰ ਆ। ਇਹਦੇ ਲਈ ਕੀ ਕਰਨਾ ਗਾ? ਡਿਸਿਪਲਨ। ਡਿਸਿਪਲਨ ਕੀ ਆ? ਵੀ ਕੋਸ਼ਿਸ਼ ਕਰੋ ਬਾਹਰੋਂ ਨਾ ਖਾਇਆ ਕਰੋ, ਘਰੇ ਬਣਾਓ, ਜਲਦੀ ਉੱਠੋ, ਜਲਦੀ ਉੱਠ ਕੇ ਆਪਣਾ ਖਾਣਾ ਬਣਾਓ, ਠੀਕ ਹੈ। ਬਜਟਿੰਗ ਆਪਣਾ ਬਣਾਓ, ਹਰ ਮਹੀਨੇ ਦਾ ਬਜਟ ਬਣਾਓ ਕਿ ਕਿੰਨਾ ਖਰਚਾ, ਕਿੰਨੀ ਆਮਦਨ, ਕਿੰਨਾ ਸੇਵ ਕਰ ਸਕਦੇ ਹਾਂ। ਮੈਂ ਨਹੀਂ ਕਹਿੰਦੀ ਪੰਜ ਸੌ ਤੋਂ ਸ਼ੁਰੂ ਕਰੋ, ਸੌ ਤੋਂ ਸ਼ੁਰੂ ਕਰ ਲਓ, ਦੋ ਸੌ ਤੋਂ, ਤਿੰਨ ਸੌ ਤੋਂ। ਹੋਰ ਕੰਮ ਕਰੋ ਨਾਲ, ਸੇਵ ਕਰੋ, ਬਾਹਰੋਂ ਖਾਣਾ ਘੱਟ ਕਰੋ, ਘਰੇ ਰੋਟੀ ਬਣਾਓ, ਤੇ ਤੁਹਾਡੇ ਆਪਣੇ ਆਪ ਹੀ ਸੇਵਿੰਗ ਵੱਧਦੀ ਜਾਣੀ ਆ। ਪਰ ਸ਼ੁਰੂ ਓਨੇ ਤੋਂ ਕਰੋ ਜਿੰਨੇ ਤੁਸੀਂ ਦੇ ਸਕਦੇ ਨੇ। ਅੱਜ ਸ਼ੁਰੂ ਕਰ ਲਿਆ ਜੋਸ਼ ਜੋਸ਼ 'ਚ ਵੀ ਇਹਨੇ ਦੱਸਿਆ ਅਸੀਂ ਪੰਜ ਸੌ ਜਮ੍ਹਾਂ ਕਰਨਾ, ਤੇ ਅਗਲੇ ਮਹੀਨੇ ਹੋਵੇ ਨਾ ਪੰਜ ਸੌ, ਉੱਦਾਂ ਨਹੀਂ ਕਰਨਾ। ਆਪਣਾ ਆਪਣੀ ਚਾਦਰ ਵੇਖ ਕੇ ਪੈਰ ਪਸਾਰਨੇ ਆ, ਠੀਕ ਹੈ। ਬਜਟ ਹਰ ਮਹੀਨੇ ਬਣਾਓ, ਡਿਸਿਪਲਨ 'ਚ ਰਹੋ, ਤੇ ਯਕੀਨ ਮੰਨੋ ਇੱਕ ਦਿਨ ਤੁਸੀਂ ਮਿਲੀਅਨ ਡਾਲਰ ਦੇ ਮਾਲਕ ਹੋ ਜਾਓਗੇ। ਇਹ ਗੱਲਾਂ ਹਰ ਕੋਈ ਨਹੀਂ ਦੱਸਦਾ, ਇਹ ਗੱਲਾਂ ਹਰ ਇੱਕ ਨੂੰ ਨਹੀਂ ਪਤਾ ਹੁੰਦੀਆਂ, ਕਿਉਂਕਿ ਇਹ ਜਿਹੜਾ ਬੰਦਾ ਪੜ੍ਹਦਾ ਇਹਨਾਂ ਚੀਜ਼ਾਂ ਨੂੰ, ਉਹਨਾਂ ਉਹਨਾਂ ਨੂੰ ਹੀ ਪਤਾ ਹੁੰਦਾ। ਅਸੀਂ ਹਰ ਕੋਈ ਆਪਣਾ ਆਪਣਾ ਪ੍ਰੋਫੈਸ਼ਨ ਹੈ, ਹਰ ਇੱਕ 'ਚ ਮਾਸਟਰ ਹੈ ਅਸੀਂ, ਪਰ ਜਿਹੜਾ ਇਹ ਨਾ ਤੇ ਸਾਨੂੰ ਸਕੂਲ 'ਚ ਪੜ੍ਹਾਈਆਂ ਜਾਂਦੀਆਂ ਇਹ ਗੱਲਾਂ, ਨਾ ਸਾਨੂੰ ਸਾਡੇ ਕੰਮ ਵਾਲੇ ਦੱਸਦੇ ਆ, ਇਹ ਕਿਸੇ ਨੇ ਨਹੀਂ ਦੱਸਣੀਆਂ। ਤੇ ਜੇ ਕੋਈ ਤੁਹਾਨੂੰ ਫ੍ਰੀ 'ਚ ਦੱਸਦਾ ਤਾਂ ਉਹਨੂੰ ਸੁਣਿਆ ਕਰੋ, ਉਹਨੂੰ ਆਪਣੇ 'ਤੇ ਯੂਜ਼ ਵੀ ਕਰਿਆ ਕਰੋ, ਇਕੱਲੀ ਸੁਣਿਆ ਨਾ ਕਰੋ, ਯੂਜ਼ ਕਰਿਆ ਕਰੋ। ਸੇਵਿੰਗ ਕਰਨੀ ਅੱਜ ਤੋਂ ਪੱਲੇ ਬੰਨ੍ਹ ਲਓ। ਜਿੰਨੀ ਕਮਾਈ ਕੀਤੀ ਮਹੀਨੇ ਦੀ, ਦਸ ਪਰਸੈਂਟ ਉਹਨੂੰ ਸਾਈਡ 'ਤੇ ਰੱਖ ਲੈਣਾ। ਖਰਚੇ ਮੈਨੇਜ ਹੋ ਹੀ ਜਾਣੇ, ਜਿੰਨੀ ਤੁਹਾਡੀ ਕਮਾਈ ਵੱਧਦੀ ਜਾਊ ਤੁਹਾਡੇ ਖਰਚੇ ਵੱਧਦੇ ਜਾਣੇ ਆ। ਇਸ ਕਰਕੇ ਪਹਿਲਾਂ ਆਪਣੇ ਲਈ ਰੱਖੋ, ਫਿਰ ਬਾਕੀ ਖਰਚੇ ਬਾਅਦ 'ਚ ਕਰੋ। ਆਪਣੇ ਲਈ ਰੱਖਣਾ ਸਿੱਖੋ ਪਹਿਲਾਂ, ਆਪਣੇ ਫਿਊਚਰ ਲਈ, ਆਪਣੇ ਬੱਚਿਆਂ ਦੀ ਸਟੱਡੀ ਲਈ ਉਹ ਜ਼ਰੂਰੀ ਆ। ਸੇਵਿੰਗ, ਇਨਵੈਸਟਮੈਂਟ ਬਹੁਤ ਜ਼ਰੂਰੀ, ਸੇਵਿੰਗ ਕਰਨੀ ਸਿੱਖੋ, ਜ਼ਰੂਰੀ ਆ। ਚਲੋ ਮੈਂ ਅੱਜ ਇੰਨਾ ਹੀ, ਮੈਂ ਅੱਜ ਕੋਸ਼ਿਸ਼ ਕੀਤੀ ਸੀ ਥੋੜ੍ਹੀ ਲੰਬੀ ਔਨਲਾਈਨ ਜਾਵਾਂ, ਤੇ ਚਲੋ ਮੈਨੂੰ ਲੱਗਦਾ ਠੀਕ ਹੀ ਆ। ਤੇ ਜੇ ਕੋਈ ਵੀ ਤੁਹਾਡਾ ਕੁਐਸਚਨ ਆ, ਮੈਨੂੰ ਫੋਨ ਕਰ ਸਕਦੇ ਹੋ। ਮੇਰਾ ਫੋਨ ਨੰਬਰ ਨੋਟ ਕਰ ਲਓ, five one zero four two six two seven seven three.
five one zero four two six two seven seven three phone ਕਰਿਓ ਜੇ ਕੋਈ ਕੁਐਸਚਨ ਆ, ਕੋਈ ਹੈਲਪ ਦੀ ਲੋੜ ਆ, ਕਿ ਮਨੀ ਬਾਰੇ ਪੁੱਛਣਾ, ਕਿੱਥੇ ਸੇਵ ਕਰ ਸਕਦੇ ਹੋ, ਤੇ ਮੈਂ ਜ਼ਰੂਰ ਤੁਹਾਡੀ ਹੈਲਪ ਕਰਾਂਗੀ। ਤੇ ਜੇ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ, ਲਾਈਕ ਤੇ ਸ਼ੇਅਰ ਕਰ ਸਕਦੇ ਹੋ। ਮੇਰੇ YouTube channel ਤੇ ਵੀ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਸੇਮ ਹੀ ਮੇਰਾ you YouTube channel ਵੀ ਆ। ਤੇ ਚਲੋ ਮਿਲਦੇ ਹਾਂ ਆਪਾਂ ਨੈਕਸਟ ਕੱਲ੍ਹ ਨੂੰ ਸ਼ਾਇਦ, ਹੋਪ ਸੋ। ਤੇ ਚਲੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਇਆ ਕਰੋ, ਗੱਲਬਾਤ ਕਰਿਆ ਕਰੋ, ਕੁਐਸਚਨ ਪੁੱਛਿਆ ਕਰੋ। ਕੋਈ ਹੋ ਸਕਦਾ ਤੁਹਾਨੂੰ ਵੀ ਕੋਈ ਇਹਦੇ ਬਾਰੇ ਹੋਵੇ, ਮੈਂ ਹੋ ਸਕਦਾ ਤੁਹਾਡੇ ਕੋਲ ਕੁਝ ਸਿੱਖਾਂ, ਤੇ ਆਪਾਂ ਇੱਕ ਰਲ ਮਿਲ ਕੇ ਇੱਕ ਦੂਜੇ ਸਿੱਖਣਾ ਵਾ। ਤੇ ਇਹ ਮੇਰੀ ਗੱਲ ਤੇ ਗੌਰ ਜ਼ਰੂਰ ਕਰਿਓ, ਸੇਵਿੰਗ ਕਰਨੀ ਸ਼ੁਰੂ ਕਰੋ। ਓਕੇ ਬਾਏ, ਸਤਿ ਸ਼੍ਰੀ ਅਕਾਲ।